ਵਿਕਟੋਰੀਆ ਸਰਕਾਰ ਦਾ ਨਵਾਂ ਨਿਯਮ, ਜਿਸ ਰਾਹੀਂ ਵਿਕਟੋਰੀਆ ਵਿੱਚ ਸਕੂਲ ਪ੍ਰਿੰਸੀਪਲਾਂ ਨੂੰ ਹੋਰ ਵਧੇਰੇ ਅਧਿਕਾਰ ਮਿਲਣਗੇ। ਤੁਸੀਂ ਵੇਖ ਰਹੇ ਹੋ OzVue, ਮੈਂ ਹਾਂ ਪਰਮਦੀਪ ਸਿੰਘ ਨਰੈਣ। ਇਹਨਾਂ ਨਿਯਮਾਂ ਤਹਿਤ ਜੇਕਰ ਕੋਈ ਵਿਦਿਆਰਥੀ ਅ, ਸਕੂਲ ਦੇ ਬਾਹਰ ਜਾਂ ਆਨਲਾਈਨ ਗਲਤ ਵਿਹਾਰ ਕਰਦਾ ਹੈ, ਤਾਂ ਸਕੂਲ ਪ੍ਰਿੰਸੀਪਲ ਉਸ ਨੂੰ ਸਸਪੈਂਡ ਜਾਂ ਸਕੂਲੋਂ ਕੱਢ ਸਕਦੇ ਹਨ। ਇਹ ਨਵਾਂ ਕਾਨੂੰਨ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਡਿਪਟੀ ਪ੍ਰੀਮੀਅਰ ਅਤੇ ਸਿੱਖਿਆ ਮੰਤਰੀ ਬੈਨ ਕੈਰੋਲ ਨੇ ਐਲਾਨ ਕੀਤਾ ਕਿ ਇਹ ਨਿਯਮ ਸਕੂਲਾਂ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਲਿਆਂਦਾ ਗਿਆ ਹੈ। ਉਹਨਾਂ ਕਿਹਾ ਕਿ ਕੋਈ ਵਿਦਿਆਰਥੀ ਸਕੂਲ ਦੇ ਬਾਹਰ ਕਿਸੇ ਵੀ ਤਰੀਕੇ ਨਾਲ ਹਾਨੀ ਪਹੁੰਚਾਉਂਦਾ ਹੈ, ਤਾਂ ਉਸ ਦੇ ਖਿਲਾਫ ਕਾਰਵਾਈ ਹੋਵੇਗੀ। ਇਹ ਨਿਯਮ ਕੁਝ ਹਾਲੀਆ ਘਟਨਾਵਾਂ ਤੋਂ ਬਾਅਦ ਲਿਆਂਦੇ ਗਏ ਹਨ, ਜਿਵੇਂ ਕਿ ਮੈਕਡੋਨਲਡ ਰੈਸਟੋਰੈਂਟ ਦੇ ਬਾਹਰ ਇੱਕ ਵਿਦਿਆਰਥੀ ਤੇ ਮਸ਼ੇਟੀ ਨਾਲ ਹਮਲਾ ਜਾਂ ਸੋਸ਼ਲ ਮੀਡੀਆ ਤੇ ਨਕਲੀ ਅਸ਼ਲੀਲ ਤਸਵੀਰਾਂ ਫੈਲਾਉਣ ਵਾਲੀ ਘਟਨਾ। ਇਸ ਦੇ ਨਾਲ ਰਾਜ ਸਰਕਾਰ ਨੇ ਪੀੜਤ ਵਿਦਿਆਰਥੀਆਂ ਦੀ ਮਦਦ ਲਈ ਚਾਰ ਪੁਆਇੰਟ ਦੋ ਮਿਲੀਅਨ ਡਾਲਰ ਦੀ ਰਕਮ ਵੀ ਰੱਖੀ ਹੈ, ਜਿਸ ਰਾਹੀਂ ਥੈਰੇਪੀ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ। ਸਕੂਲਾਂ ਦੇ ਪ੍ਰਿੰਸੀਪਲਾਂ ਦਾ ਕਹਿਣਾ ਹੈ ਕਿ ਇਹ ਨਵਾਂ ਅਧਿਕਾਰ ਉਹਨਾਂ ਨੂੰ ਵਿਦਿਆਰਥੀਆਂ ਦੀ ਰੱਖਿਆ ਲਈ ਹੋਰ ਕਾਰਗਰ ਢੰਗ ਨਾਲ ਕੰਮ ਕਰਨ ਵਿੱਚ ਮਦਦ ਕਰੇਗਾ। ਇਹ ਸੀ ਅੱਜ ਦੀ ਅਹਿਮ ਖਬਰ। ਹੋਰ ਅਪਡੇਟਸ ਲਈ ਜੁੜੇ ਰਹੋ OzVue ਦੇ ਨਾਲ। ਧੰਨਵਾਦ।